ਗਾਣਾ ਨਹੀਂ ਹੈ, ਨਾਰਾ ਹੀ ਆ। ਦੱਸਦੇ ਸੀ ਵੈਲੀ ਉਹ ਜਿਹੜੀ ਪੀੜ੍ਹੀ ਨੂੰ, ਦੇਖ ਉਸੇ ਪੀੜ੍ਹੀ ਨੇ ਰਿਕਾਰਡ ਤੋੜਤੇ। ਉਹ ਦੱਸਦੇ ਸੀ ਵੈਲੀ ਉਹ ਜਿਹੜੀ ਪੀੜ੍ਹੀ ਨੂੰ, ਦੇਖ ਉਸੇ ਪੀੜ੍ਹੀ ਨੇ ਰਿਕਾਰਡ ਤੋੜਤੇ। ਭਾਗਾਂ ਵਾਲੇ ਭਰਦੇ ਨੇ ਆ ਕੇ ਹਾਜ਼ਰੀ, ਲੱਗਿਆ ਕਿਸਾਨੀ ਦੇ ਨੀ ਦੇਖ ਮੋਰਚੇ। ਓ ਯੂਕੇ, ਅਮਰੀਕਾ, ਇਟਲੀ, ਕੈਨੇਡਾ ਤੋਂ, ਇਟਲੀ, ਕੈਨੇਡਾ ਤੋਂ ਲੈ ਕੇ ਕੌਮ ਆਉਂਦੀ ਨੀ ਜਹਾਜ਼ ਰਹੂਗੀ। ਉੱਠੀ ਜਿਹੜੀ ਲਹਿਰ ਤੈਨੂੰ ਯਾਦ ਰਹੂਗੀ। ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ। ਜਿੰਦਾਬਾਦ ਆ ਕਿਸਾਨੀ, ਜਿੰਦਾ ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ।